ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਜਾਣਾਂਗੇ ਆਪਾਂ ਨੂੰ ਕਿ ਜਦੋਂ ਆਪਾਂ ਬੈਕ ਦੇ ਉੱਪਰ ਜਿਹੜੀਆਂ ਪਲੇਟਾਂ ਪਾਉਣੇ ਹੈਗੇ ਆ, ਇਹ ਇੱਕ ਦੋ ਦਿਨ ਪਹਿਲਾਂ ਮੈਨੂੰ ਮੈਸੇਜ ਆਇਆ ਸੀ ਕਿ ਦੀਦੀ, ਜਿੱਦਾਂ ਅਸੀਂ ਸੂਟ ਸਟਿਚ ਕਰ ਲੈਂਦੇ ਹਾਂ ਅਤੇ ਬਟ ਬੈਕ ਵਾਲੀ ਜਿਹੜੀ ਪਲੇਟ ਆਪਣੀਆਂ ਪਾਈਆਂ ਹੁੰਦੀਆਂ, ਉੱਥੇ ਜਿਹੜੀ ਹੈਗੀ ਸਾਡੀ ਫਿਟਿੰਗ ਹੈ ਜਿਹੜੀ ਉਹ ਅਪਸੈਟ ਹੋ ਜਾਂਦੀ ਹੈ, ਮਤਲਬ ਲੂਜ਼ਿੰਗ ਰਹਿੰਦੀ ਹੈ ਮਗਰਲੀ ਸਾਈਡ 'ਤੇ, ਠੀਕ ਹੈ। ਵੈਸੇ ਤਾਂ ਮੈਂ ਪਹਿਲਾਂ ਵੀ ਇਸ ਟੌਪਿਕ ਦੇ ਉੱਪਰ ਇੱਕ ਵੀਡੀਓ ਅਪਲੋਡ ਕਰ ਦਿੱਤੀ ਹੈ ਤੇ ਬਟ ਮੈਂ ਦੁਬਾਰਾ ਇਸ ਟੌਪਿਕ ਦੇ ਉੱਪਰ ਇੱਕ ਵਾਰੀ ਫਿਰ ਤੋਂ ਵੀਡੀਓ ਬਣਾ ਰਹੀ ਹਾਂ ਤਾਂ ਕਿ ਜੇ ਕੋਈ ਪੁਆਇੰਟ ਰਹਿ ਗਿਆ ਹੋਵੇ ਤੇ ਉਹਨੂੰ ਵੀ ਆਪਾਂ ਇਸ ਵਾਰ ਕਵਰ ਕਰ ਸਕੀਏ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਇਹ ਜਾਣਾਂਗੇ ਕਿ ਆਪਾਂ ਪਲੇਟਾਂ ਪਾਉਂਦੇ ਕਿਉਂ ਆ, ਤਾਂ ਕਿ ਜਿਹੜੀ ਆਪਣੀ ਵੂਮਨ ਦੀ ਜਿਹੜੀ ਬਾਡੀ ਦੀ ਸ਼ੇਪ ਅਕੋਰਡਿੰਗ ਆਪਾਂ ਨੂੰ ਜਿੱਥੇ ਜਿੱਥੇ ਆਪਾਂ ਨੂੰ ਐਕਸਟਰਾ ਕੱਪੜਾ ਹੁੰਦਾ, ਉੱਥੇ ਆਪਾਂ ਨੂੰ ਇਹਨਾਂ ਨੂੰ ਇਕੱਠਾ ਕਰਨਾ ਹੁੰਦਾ ਕੱਪੜੇ ਨੂੰ ਪਲੇਟ ਪਾ ਕੇ, ਤਾਂ ਹੀ ਆਪਣੀ ਬਾਡੀ ਦੀ ਸ਼ੇਪ ਹੈ ਜਿਹੜੀ ਉਹ ਸਹੀ ਪ੍ਰੋਪਰ ਜਿਹੜੀ ਹੈਗੀ ਆ ਸੈਟਿੰਗ ਆਉਂਦੀ ਹੈਗੀ ਹੈ। ਜੇ ਆਪਾਂ ਪਲੇਟ ਵਗੈਰਾ ਨਾ ਪਾਈਏ ਤਾਂ ਆਪਣੀ ਕਮੀਜ਼ ਦੀ ਲੁੱਕ ਹੈ ਜਿਹੜੀ ਉਹ ਬਿਲਕੁਲ ਸਟੇਟ ਤੇ ਸਿੰਪਲ ਰਹਿੰਦੀ ਹੈ, ਠੀਕ ਹੈ ਜੀ। ਤੇ ਫੁੱਲ ਤੇਜ਼ ਫਿਟਿੰਗ ਲੈਣ ਵਾਸਤੇ ਆਪਾਂ ਜਿਹੜੀ ਹੈਗੀ ਆ ਕਮੀਜ਼ ਦੇ ਉੱਪਰ ਪਲੇਟ ਪਾਉਣੇ ਆ, ਤਾਂ ਕਿ ਜਿੱਥੇ ਵੀ ਆਪਣੇ ਕਮੀਜ਼ ਦੇ ਵਿੱਚ ਐਕਸਟਰਾ ਕੱਪੜਾ ਜਾਂ ਐਕਸਟਰਾ ਮਾਰਜਨ ਹੈਗਾ, ਉਹਨੂੰ ਆਪਾਂ ਪਲੇਟ ਪਾ ਕੇ ਜਿਹੜਾ ਹੈਗਾ ਉਹਨੂੰ ਕਵਰ ਕਰ ਸਕੀਏ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਟੈਕਸਚਰ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਆਪਣੀ ਬਾਡੀ ਦਾ ਟੈਕਸਚਰ ਕੁਛ ਇਸ ਤਰੀਕੇ ਦੇ ਨਾਲ ਹੁੰਦਾ, ਠੀਕ ਹੈ ਜੀ। ਗਰਦਨ ਤੋਂ ਇੱਥੋਂ ਤੱਕ ਉੱਪਰ ਉੱਭਰਿਆ ਹੋਇਆ ਹੁੰਦਾ, ਇੱਥੇ ਆਪਾਂ ਨੂੰ ਕੱਪੜੇ ਦੀ ਜਿਹੜੀ ਹੈਗੀ ਹੈ ਜ਼ਰੂਰਤ ਹੁੰਦੀ ਹੈ, ਤੇ ਇੱਥੋਂ ਲੈ ਕੇ ਹਾਫ ਜਿਹੜੀ ਬੈਕ ਤੋਂ ਲੈ ਕੇ ਤੇ ਇੱਥੋਂ ਆਪਣੀ ਹਿੱਪ ਤੱਕ ਜਿਹੜਾ ਹੈਗਾ ਹਿੱਸਾ ਜਿਹੜਾ ਹੈਗਾ ਥੋੜ੍ਹਾ ਜਿਹਾ ਅੰਦਰ ਝੁਕਿਆ ਹੁੰਦਾ, ਠੀਕ ਹੈ ਜੀ। ਇੱਥੇ ਜਿਹੜਾ ਹੈਗਾ ਆਪਣੀ ਕਮੀਜ਼ ਦੇ ਵਿੱਚ ਐਕਸਟਰਾ ਮਾਰਜਨ ਆ ਜਿਹੜਾ ਕੱਪੜੇ ਦੇ ਵਿੱਚ ਹੁੰਦਾ, ਜਿਹਨੂੰ ਆਪਾਂ ਪਲੇਟ ਦੇ ਨਾਲ ਕਵਰ ਕਰਨਾ ਹੁੰਦਾ, ਠੀਕ ਹੈ ਜੀ। ਹੁਣ ਆਪਾਂ ਗਲਤੀ ਕੀ ਕਰਦੇ ਹਾਂ? ਸਭ ਤੋਂ ਪਹਿਲਾਂ ਤਾਂ ਆਪਾਂ ਇਹ ਦੇਖ ਲੈਂਦੇ ਹਾਂ ਕਿ ਡਾਊਨ ਆਪਾਂ ਸਪੋਜ਼ ਕਿ ਆਪਾਂ ਫਰੰਟ ਤੇ ਜ਼ਿਆਦਾ ਬਾਡੀ ਤੋਂ ਨਾਪ ਲਿਆ ਜਾਂ ਫਿਰ ਆਪਾਂ ਸੂਟ ਤੋਂ ਨਾਪ ਲਿਆ, ਜਿੱਦਾਂ ਵੀ ਆਪਾਂ ਨਾਪ ਲਿਆ ਕਿ ਆਪਾਂ ਡਾਊਨ ਆ ਜਿਹੜੀਆਂ ਉਹ 11 ਇੰਚ ਦੇ ਉੱਪਰ ਪਲੇਟ ਪਾਉਣੀਆਂ ਹੈਗੀਆਂ, ਠੀਕ ਹੈ ਜੀ। ਆਪਾਂ ਫਰੰਟ ਜਿਵੇਂ ਮੰਨ ਕੇ ਚੱਲੋ ਇੱਥੇ ਮੈਂ 11 ਇੰਚ ਦੇ ਉੱਪਰ ਪਲੇਟ ਪਾ ਦਿੱਤੀ ਹੈ। ਹੁਣ ਇਸ ਤੋਂ ਬਾਅਦ ਆਪਾਂ ਕਨਫਿਊਜ਼ ਕਿੱਥੇ ਹੋ ਜਾਂਦੇ ਹਾਂ ਜਾਂ ਆਪਾਂ ਕਿੱਥੇ ਜਾ ਕੇ ਮਿਸਟੇਕ ਕਰਦੇ ਹਾਂ? ਸਭ ਤੋਂ ਪਹਿਲਾਂ ਤਾਂ ਇਹ ਕਿ ਜ਼ਿਆਦਾਤਰ ਆਪਾਂ ਗਲੇ ਵਗੈਰਾ ਪਿੱਛੇ ਜਾਣ ਦੀ ਪ੍ਰੋਬਲਮ ਤੋਂ ਬਚਣ ਲਈ ਜਿਹੜਾ ਹੈਗਾ ਪਿੱਛੇ ਵਾਲਾ ਪੱਲਾ ਜਿਹੜਾ 1 ਇੰਚ ਵੱਧ ਕਟਿੰਗ ਕਰਦੇ ਹਾਂ, ਠੀਕ ਹੈ ਜੀ। ਪਿੱਛੇ ਵਾਲਾ ਪੱਲਾ 1 ਇੰਚ ਵੱਧ ਹੁੰਦਾ ਅੱਗੇ ਵਾਲੇ ਪੱਲੇ ਨਾਲੋਂ, ਠੀਕ ਹੈ ਜੀ। ਤੁਸੀਂ ਦੇਖ ਪਾ ਰਹੇ ਹੋਵੋਗੇ, ਠੀਕ ਹੈ ਜੀ, ਇੰਨਾ ਜਿਹੜਾ ਫਰਕ ਹੈਗਾ ਉਹ ਇੱਧਰਲੀ ਸਾਈਡ ਉੱਪਰ ਉੱਭਰਿਆ ਹੋਇਆ। ਇੱਥੇ ਜਿਹੜਾ ਹੈਗਾ ਕਿ ਹੁਣ ਆਪਣੇ ਦਿਮਾਗ ਦੇ ਵਿੱਚ ਇਹ ਗੱਲ ਹੈ ਕਿ ਆਪਾਂ 11 ਇੰਚ ਦੇ ਉੱਪਰ ਪਲੇਟ ਪਾ ਦਿੱਤੀ ਹੈ, ਤੇ ਹੁਣ ਦੂਸਰੀ ਜਿਹੜੀ ਬੈਕ ਸਾਈਡ ਦੇ ਪੱਲੇ ਤੇ ਹੈ, ਇੱਥੇ ਵੀ ਜਿਹੜੀ ਪਲੇਟ ਆਪਾਂ ਉਹ 11 ਇੰਚ ਤੇ ਪਾ ਦੇਵਾਂਗੇ। ਇੱਥੇ ਆ ਕੇ ਤੁਸੀਂ ਜਿਹੜੇ ਹੈਗੇ ਆ ਪੁਆਇੰਟ ਜਿਹੜਾ ਤੁਹਾਡਾ ਗਲਤ ਹੋ ਜਾਂਦਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ 1 ਇੰਚ ਉੱਪਰ ਵਾਲਾ ਜਿਹੜਾ ਹੈਗਾ ਇਹਨੂੰ ਪਲੱਸ ਕਰ ਦੇਣਾ, 11 ਤੋਂ 12 ਇੰਚ ਹੋ ਜਾਣਗੇ ਟੋਟਲ, ਠੀਕ ਹੈ ਜੀ। 12 ਇੰਚ ਦੇ ਵਿੱਚ ਅੱਧਾ ਇੰਚ ਤੁਸੀਂ ਹੋਰ ਪਲੇਟ ਨੂੰ ਡਾਊਨ ਕਰਨਾ। ਮਤਲਬ ਕਿ ਜੇ ਤੁਸੀਂ ਫਰੰਟ ਵਾਲੀ ਪਲੇਟ 11 ਇੰਚ ਦੇ ਉੱਪਰ ਪਾ ਰਹੇ ਹੋ ਤਾਂ ਪਲੱਸ ਇਹਦੇ ਵਿੱਚ 1.5 ਇੰਚ ਪਲੱਸ ਕਰਨਾ ਹੈ। 1 ਇੰਚ ਤਾਂ ਉਹ ਜਿਹੜਾ ਕਿ ਬੈਕ ਵਾਲਾ ਪੱਲਾ ਪਹਿਲਾਂ ਹੀ ਆਪਾਂ ਵੱਧ ਉੱਪਰ ਨੂੰ ਚੱਕਿਆ ਹੋਇਆ, ਠੀਕ ਹੈ ਜੀ। ਤੇ ਜੇ ਤੁਸੀਂ 11 ਇੰਚ ਦੇ ਉੱਪਰ ਪਲੇਟ ਪਾ ਦੋਗੇ ਤਾਂ ਪਲੇਟਾਂ ਜਿਹੜੀਆਂ ਹੈਗੀਆਂ ਤੁਹਾਡੇ ਬਹੁਤ ਹੀ ਜ਼ਿਆਦਾ ਉੱਪਰ ਚਲੀਆਂ ਜਾਣਗੀਆਂ ਕਮੀਜ਼ ਦੇ ਵਿੱਚ, ਤੇ ਜਿਹੜਾ ਹੈਗਾ ਜਿੱਥੋਂ ਕੱਪੜੇ ਨੂੰ ਆਪਾਂ ਕਵਰ ਕਰਨਾ ਹੈਗਾ ਉੱਥੋਂ ਕੱਪੜਾ ਕਵਰ ਨਹੀਂ ਹੋਊਗਾ, ਤੇ ਪਲੇਟਾਂ ਜਿਹੜੀਆਂ ਉੱਪਰ ਹੋਣ ਕਰਕੇ ਜਿਹੜਾ ਹੈਗਾ ਪਿੱਛੇ ਤੁਹਾਡੀ ਕਮੀਜ਼ ਦੇ ਉੱਪਰ ਲੂਜ਼ਿੰਗ ਹੈ ਜਿਹੜੀ ਉਹ ਬਹੁਤ ਜ਼ਿਆਦਾ ਹੋ ਜੂਗੀ, ਠੀਕ ਹੈ ਜੀ। ਇਸ ਤੋਂ ਪਹਿਲਾਂ ਵੀ ਆਪਾਂ ਨਿਸ਼ਾਨ ਲਗਾਈਏ, ਮੋਟਾ ਜਿਹਾ ਤੁਸੀਂ ਅੰਦਾਜ਼ਾ ਲਗਾਓ। ਜੇ ਤੁਸੀਂ ਡਾਊਨ 12 ਤੇ ਪਾ ਰਹੇ ਹੋ ਫਰੰਟ ਦੇ ਵਿੱਚ ਤਾਂ ਵੀ ਤੁਸੀਂ 1.5 ਇੰਚ ਪਲੱਸ ਕਰਨਾ, ਜੇ ਤੁਸੀਂ 10 ਤੇ ਪਾ ਰਹੇ ਹੋ ਤਾਂ ਵੀ ਤੁਸੀਂ 1.5 ਇੰਚ ਪਲੱਸ ਕਰਨਾ, ਠੀਕ ਹੈ ਜੀ। ਮੈਂ ਜਿਹੜੀਆਂ ਹੈਗੀਆਂ ਫਰੰਟ ਤੇ ਪਲੇਟ ਆ ਜਿਹੜੀਆਂ ਉਹ 11 ਇੰਚ ਦੇ ਉੱਪਰ ਪਾਈਆਂ, ਤੇ ਮੈਂ ਇੱਥੇ ਜਿਹੜਾ ਹੈਗਾ 12.5 ਇੰਚ ਦੇ ਉੱਪਰ ਨਿਸ਼ਾਨ ਲਗਾਉਂਗੀ, ਠੀਕ ਹੈ ਜੀ। 12.5 ਇੰਚ ਦੇ ਉੱਪਰ ਆਪਾਂ ਜਿਹੜਾ ਨਿਸ਼ਾਨ ਉਹ ਲਗਾ ਦੇਵਾਂਗੇ ਇਸ ਤਰੀਕੇ ਦੇ ਨਾਲ। ਜਿਹੜੀ ਹੈਗੀ ਆ ਪਲੇਟ ਦੀ ਲੈਂਥ, ਹੁਣ ਆਪਾਂ ਇੱਥੇ ਧਿਆਨ ਦੇਵਾਂਗੇ ਕਿ ਜੋ ਜੋ ਪਰਸਨ ਜਿੰਨਾ ਜਿੰਨਾ ਦੀ ਕਮਰ ਹੈਗੀ ਆ ਥੋੜੀ ਅੰਦਰ ਨੂੰ ਜ਼ਿਆਦਾ ਝੁਕੀ ਹੋਈ ਹੋਵੇ, ਠੀਕ ਹੈ ਜੀ, ਉੱਥੇ ਆ ਕੇ ਆਪਾਂ ਜਿਹੜੀ ਹੈਗੀ ਆ ਫਰੰਟ ਪਲੇਟ ਨਾਲੋਂ ਅੱਧਾ ਇੰਚ ਵਧਾ ਕੇ ਪਿੱਛੇ ਵਾਲੀ ਪਲੇਟ ਦੀ ਲੈਂਥ ਰੱਖਾਂਗੇ। ਜੇ ਮੰਨ ਕੇ ਚੱਲੋ ਮੈਂ ਆਪਣੇ ਫਰੰਟ ਪੀਸ ਦੇ ਉੱਪਰ ਜਿਹੜੀ ਹੈਗੀ ਆ ਪਲੇਟ ਦੀ ਲੈਂਥ ਹੈਗੀ ਆ ਜਿਹੜੀ ਉਹ 6.5 ਇੰਚ ਲਈ ਹੈ, ਠੀਕ ਹੈ ਜੀ। 6.5 ਇੰਚ ਦੀ ਪਲੇਟ ਹੈ ਤੇ ਬੈਕ ਵਾਲੇ ਪੱਲੇ ਦੇ ਉੱਪਰ ਮੈਂ ਇਹ ਪਲੇਟ 7 ਇੰਚ ਦੀ ਕਰ ਦੂੰਗੀ, ਠੀਕ ਹੈ ਜੀ। ਤੁਸੀਂ ਹੁਣ ਇਹ ਸੋਚ ਰਹੇ ਹੋਵੋਗੇ ਵੀ ਇੱਕ ਸਾਈਡ ਤੇ 6.5, ਇੱਕ ਸਾਈਡ ਤੇ 7। ਇਹ ਉਹਨਾਂ ਲਈ ਹੈ ਜਿਨ੍ਹਾਂ ਦੀ ਕਮਰ ਹੱਦ ਤੋਂ ਜ਼ਿਆਦਾ ਅੰਦਰ ਨੂੰ ਝੁਕੀ ਹੋਈ ਹੁੰਦੀ ਹੈ ਤੇ ਇੱਥੇ ਬਹੁਤ ਹੀ ਜ਼ਿਆਦਾ ਲੂਜ਼ਿੰਗ ਆਉਂਦੀ ਹੈ ਜੇ ਆਪਾਂ ਨਾਰਮਲ ਤਰੀਕੇ ਦੇ ਨਾਲ ਜਿਹੜਾ ਹੈਗਾ ਪਲੇਟਾਂ ਨੂੰ ਆਪਾਂ ਪਾਈਏ। ਇੱਕ ਵਾਰੀ ਤੁਸੀਂ ਮੇਰੇ ਕਹਿਣ ਮੁਤਾਬਿਕ ਇਸ ਤਰੀਕੇ ਦੇ ਨਾਲ ਪਲੇਟ ਵਗੈਰਾ ਪਾ ਕੇ ਦੇਖੋ, ਤੁਹਾਡਾ ਜਿਹੜਾ ਹੈਗਾ ਕਮੀਜ਼ ਦੇ ਪਿੱਛੇ ਲੂਜ਼ਿੰਗ ਆਉਣ ਵਾਲਾ ਜਿਹੜੀ ਹੈਗੀ ਆ ਪ੍ਰੋਬਲਮ, ਇਹ ਤੋਂ ਤੁਹਾਨੂੰ ਛੁਟਕਾਰਾ ਮਿਲੂਗਾ ਪੱਕੇ ਤੌਰ ਤੇ। ਤੇ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਤੇ ਬਹੁਤ ਹੀ ਧਿਆਨ ਨਾਲ ਤੁਹਾਨੂੰ ਦੱਸਿਆ, ਜੇ ਤੁਹਾਨੂੰ ਸਮਝ ਲੱਗਿਆ ਹੋਵੇ, ਠੀਕ ਹੈ ਜੀ, ਤੁਸੀਂ ਟਰਾਈ ਕਰੋ। ਟਰਾਈ ਕਰਕੇ ਜੇ ਤੁਹਾਨੂੰ ਬੈਸਟ ਰਿਜ਼ਲਟ ਮਿਲਦੇ ਆ ਤਾਂ ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਆ ਕੇ ਤੇ ਇੱਕ ਵਾਰੀ ਜ਼ਰੂਰ ਦੱਸਿਓ, ਤਾਂ ਕਿ ਇਹ ਵੀਡੀਓ ਹੋਰ ਵੀ ਪਰਸਨ ਲਈ ਜਿਹੜੀ ਹੈਲਪਫੁਲ ਹੋ ਸਕੇ, ਠੀਕ ਹੈ ਜੀ। Thank you so much.